Singh ji महाराज जी के हाथ में तोता, मैना, कबूतर नहीं था, बाज था। वो बाज आसमान फाड़ कर वो शिकार देखता था, वो जलतुरी को पकड़ के छकता था। बाज भी एक योद्धा है जो खबर देता है। योद्धा है, हम फौज है भाई, हम फौज है, हम जो छकते छकते।
ਮਤਲਬ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਚੀਜ਼
ਸੋ ਪੰਜਾਬੀਓ, ਆ ਇੱਕ ਵਿੱਕੀ ਥੌਮਸ ਨਾਂ ਦਾ ਬਹਿਰੂਪੀਆ, ਪਿਛਲੇ ਲੰਮੇ ਸਮੇਂ ਤੋਂ ਆਪਾਂ ਇਹਦੀਆਂ ਪੰਜਾਬ ਦੇ ਵਿੱਚ ਐਕਟੀਵਿਟੀਆਂ ਕਹਿ ਲਓ, ਹਰਕਤਾਂ ਕਹਿ ਲਓ, ਆਏ ਦਿਨ ਆਪਾਂ ਇਹਦੀ ਨਵੀਂ ਤੋਂ ਨਵੀਂ ਹਰਕਤ ਜਿਹੜੀ ਸੁਣਦੇ ਆ ਰਹੇ ਹਾਂ ਕਿ ਕਦੇ ਬੰਦਾ ਮੱਛੀ ਖਾਂਦਾ ਫੜਿਆ ਜਾਂਦਾ, ਕਦੇ ਕਿਸੇ ਤੋਂ ਪੈਸੇ ਲੈਂਦਾ ਫੜਿਆ ਜਾਂਦਾ, ਕਦੇ ਆਪਣੇ ਹੀ ਜਿਹੜੇ ਇਹਦੇ ਸਾਥੀ ਹੁੰਦੇ nahang singh, ਉਹਨਾਂ ਦੇ ਨਾਲ ਲੜਾਈ ਝਗੜਾ ਕਰਦਾ ਫੜਿਆ ਜਾਂਦਾ। ਤੇ ਪਿਛਲੇ 2-3 ਦਿਨ ਪਹਿਲਾਂ ਇਹ ਬੰਦਾ ਜੀਰਕਪੁਰ ਦੇ ਵਿੱਚ ਕਿਸੇ ਫਲੈਟ ਦੇ ਉੱਤੇ ਕਿਸੇ ਜਨਾਨੀ ਦੇ ਥਰੂ ਕਬਜ਼ਾ ਕੀਤਾ, ਜਿਹੜਾ ਭਾਈ ਬਰਜਿੰਦਰ ਸਿੰਘ ਪਰਵਾਨੇ ਦੇ ਨਾਲ ਇਹਦਾ ਪੰਗਾ ਪਿਆ। ਹਾਲਾਂਕਿ ਉੱਥੇ ਦੀ ਸੱਚਾਈ ਕੀ ਆ, ਚਾਹੇ ਉਹ ਬਰਜਿੰਦਰ ਸਿੰਘ parwana ਜਾਣਦੇ ਆ, ਚਾਹੇ ਉਹ ਲੇਡੀਜ਼ ਜਾਣਦੀ ਆ, ਉਹਦੇ ਬਾਰੇ ਆਪਾਂ ਨੂੰ ਕੋਈ ਬਾਹਲੀ ਸੱਚਾਈ ਨਹੀਂ ਪਤਾ। ਪਰ ਜ਼ਿਆਦਾਤਰ ਬਹੁਤ ਸਾਰੇ ਲੋਕ ਇਦਾਂ ਕਰਦੇ ਆ ਕਿ ਇਹਨਾਂ ਨੇ ਗਰੁੱਪ ਬਣਾਏ ਹੋਏ ਆ ਔਰ ਕੁਝ ਉਹਦੇ ਵਿੱਚ ਲੇਡੀਜ਼ ਤਿਆਰ ਕੀਤੀਆਂ ਜਾਂਦੀਆਂ ਤੇ ਉਹਨਾਂ ਨੂੰ ਕਿਸੇ ਡੀਲਰ ਦੇ ਥਰੂ, ਜਿਹੜੇ ਡੀਲਰ ਆਪਾਂ ਨੂੰ ਕੋਠੀਆਂ ਕਿਰਾਏ ਤੇ ਦਵਾਉਂਦੇ ਆ, ਉਹਨਾਂ ਦੇ ਥਰੂ ਭੇਜਿਆ ਜਾਂਦਾ ਤੇ ਵੀ ਇਹਨਾਂ ਨੇ ਇਹ ਫਲਾਨੀ ਜਗ੍ਹਾ ਤੋਂ ਆਏ ਜੀ, ਇੱਥੇ ਆ ਆਪਣਾ ਜੌਬ ਕਰਦੇ ਆ ਜਾਂ ਕੰਮਕਾਰ ਕਰਦੇ ਆ। ਤੇ ਜ਼ਿਆਦਾਤਰ ਇਹ ਜਿਹੜਾ ਨਿਸ਼ਾਨਾ ਵੱਡੀਆਂ ਕੋਠੀਆਂ, ਜਿਹੜੀਆਂ NRI ਦੀਆਂ ਕੋਠੀਆਂ ਨੂੰ ਬਣਾਇਆ ਜਾਂਦਾ ਤੇ NRI ਦੀ ਕੋਠੀ ਨੂੰ ਪਹਿਲਾਂ ਰੈਂਟ ਤੇ ਲਿਆ ਜਾਂਦਾ, 2-3 ਮਹੀਨੇ ਉਹਨੂੰ ਕਿਰਾਇਆ ਦਿੱਤਾ ਜਾਂਦਾ, ਫਿਰ ਕਿਰਾਇਆ ਬੰਦ ਕਰ ਦਿੱਤਾ ਜਾਂਦਾ। ਫਿਰ ਇਹਨਾਂ ਦਾ ਅਸਲੀ ਖੇਲ ਸ਼ੁਰੂ ਹੁੰਦਾ ਕਿ ਕਬਜ਼ੇਧਾਰੀ ਲੋਕ, ਇਹ ਸਾਡੇ ਜਲੰਧਰ ਦੇ ਵਿੱਚ ਵੀ ਬਹੁਤ ਸਾਰਾ ਇੱਕ ਫੇਮਸ ਨਾਂ ਆ ਬਹੁਤ ਇੱਕ ਠੱਗ ਦਾ, ਉਹ ਵੀ ਇਹੀ ਕੰਮ ਕਰਦਾ। ਉਹਦੇ ਵੀ ਸਾਡੇ ਕੋਲ ਕਾਫੀ ਕੇਸ ਆਏ ਸੀਗੇ ਤੇ ਹਾਲਾਂਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਵੀ ਉਹਦੇ ਤੋਂ ਸਤਿਆ ਹੋਇਆ, ਉਹਨੂੰ ਹੱਥ ਪਾਉਣ ਨੂੰ ਕੋਈ ਵੀ ਤਿਆਰ ਨਹੀਂ। ਤੇ ਇਸ ਤਰੀਕੇ ਦੇ ਨਾਲ ਜਿਹੜਾ NRI ਲੋਕਾਂ ਦੀਆਂ ਜਿਹੜੀਆਂ ਕੋਠੀਆਂ ਨੂੰ ਦੱਬਿਆ ਜਾ ਰਿਹਾ, ਜਿਹੜੀਆਂ ਕਰੋੜਾਂ ਰੁਪਈਆਂ ਦੀਆਂ ਕੋਠੀਆਂ, ਉਹਨਾਂ ਨੂੰ ਦੱਬਿਆ ਜਾ ਰਿਹਾ। ਤੇ ਮੈਂ ਜਿਹੜੀ ਬਹਿਰੂਪੀਏ Vicky thomas ਦੀ ਗੱਲ ਕਰ ਰਿਹਾ, ਇਹ ਜੀਰਕਪੁਰ ਦੇ ਵਿੱਚ ਇੱਕ ਫਲੈਟ ਆ ਤੇ ਉਸ ਫਲੈਟ ਦੇ ਵਿੱਚ ਇੱਕ ਔਰਤ ਵੱਲੋਂ, ਇੱਕ ਲੜਕੀ ਵੱਲੋਂ ਉਸ ਫਲੈਟ ਨੂੰ ਕਿਰਾਏ ਤੇ ਲਿਆ ਜਾਂਦਾ ਆ। ਫਿਰ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਉਹ ਜਿਹੜੀ ਔਰਤ ਮਾਤਾ ਸੀ, ਔਰਤ ਸੀ, ਮਾਤਾ ਸੀ ਜਿਹਨੇ, ਜਿਹੜੀ ਮਾਲਕਣ ਸੀ, ਉਹ ਬਰਜਿੰਦਰ ਸਿੰਘ parwana ਤੱਕ ਪਹੁੰਚ ਕਰਦੀ ਆ ਔਰ ਬਰਜਿੰਦਰ ਸਿੰਘ parwana ਉਹਨਾਂ ਦੇ ਹੱਕ ਦੇ ਵਿੱਚ ਖੜਦੇ ਆ ਤੇ ਜਿੱਥੋਂ ਜਿਹੜੀ ਇਹ ਇਹਨਾਂ ਦਾ ਰੌਲਾ ਵੱਧਦਾ ਆ। ਚਲੋ, ਇਹ ਮੈਟਰ ਇੱਕ ਅਲੱਗ ਹੋ ਗਿਆ।
ਪਰ ਇਹ ਮੈਟਰ ਬਹੁਤ ਦੁਖਦਾਈ ਆ ਕਿ ਕਿਸੇ ਦੀ ਮਿਹਨਤ ਦੀ ਜਿਹੜੀ ਕਮਾਈ ਆ, ਤੁਸੀਂ ਦੇਖੋ ਕਿ ਇੱਕ ਘਰ ਬਣਾਉਣ ਨੂੰ ਬੰਦੇ ਦੀ ਸਾਰੀ ਜ਼ਿੰਦਗੀ ਲੱਗ ਜਾਂਦੀ ਆ। ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਬੰਦਾ ਇੱਕ ਘਰ ਆਪਣਾ ਬਣਾ ਸਕਦਾ ਆ, ਤੇ ਉਹੀ ਘਰ ਜੇ ਉਹੀ ਕੋਠੀ ਨੂੰ ਇਹੋ ਜਿਹੇ ਜਿਹੜੇ ਲੋਕ ਦੱਬ ਲੈਣ, ਇਹੋ ਜਿਹੇ ਕਬਜ਼ੇਧਾਰੀ ਦੱਬ ਲੈਣ, ਤੇ ਇਹ ਲੋਕ ਦੱਬਦੇ ਕਿਹਦੀ ਸ਼ਹਿ ਦੇ ਆ? ਜਾਂ ਸ਼ਹਿ ਪ੍ਰਸ਼ਾਸਨ ਪੁਲਿਸ ਦੀ ਹੁੰਦੀ ਆ ਤੇ ਜਾਂ ਫਿਰ ਸ਼ਹਿ ਸਰਕਾਰ ਦੀ ਕਿਸੇ ਐਮਐਲਏ ਦੀ ਹੁੰਦੀ ਆ। ਨਹੀਂ ਤੇ ਮਜਾਲ ਕੀ ਆ ਕਿਸੇ ਦੀ ਵੀ, ਕਿਸੇ ਦੇ ਰੁਪਈਏ ਦੀ ਵੀ ਚੀਜ਼ ਕੋਈ ਦੱਬ ਜਾਵੇ। ਚਲੋ, ਇਹ ਮੈਟਰ ਇੱਕ ਅਲੱਗ ਰਹਿ ਗਿਆ, ਪਰ ਅੱਜ ਦਾ ਜਿਹੜਾ ਮੈਟਰ ਆ, ਮੈਂ ਇੱਕ ਜਿਹੜੀ ਆ ਬਹਿਰੂਪੀਏ ਦੀ ਜਿਹੜੀ ਦੇਖਦਾ ਪਿਆ ਸੀ ਕਿ ਦੇਖੋ ਕਿਸ ਤਰੀਕੇ ਦੇ ਨਾਲ ਇਹ ਕੌਮ ਨੂੰ ਬਦਨਾਮ ਕਰਦਾ ਪਿਆ।
ਆਪਣੇ ਹਿਸਾਬ ਨਾਲ ਉਸ ਮਰਿਆਦਾ ਨੂੰ ਚੇਂਜ ਕਰ ਸਕਦੇ ਹਾਂ।
चेंज किधर किया?
ਆਪਾਂ ਇਹਦੀਆਂ ਗੱਲਾਂ ਥੋੜੀਆਂ।
ਮੱਛੀ ਨੂੰ ਸ਼ਿਕਾਰ, ਮੱਛੀ ਸ਼ਿਕਾਰ ਕਦੋਂ ਹੋਈ?
फिशिंग क्या होता है?
ਫਿਸ਼ਿੰਗ ਸ਼ਿਕਾਰ ਤੁਸੀਂ ਆਪ ਨਹੀਂ ਫੜੀ।
तुरी पकड़ फड़ रहे हुए टाइम नहीं है मेरे पास, मच्छी आया ही नहीं मेरे हाथ में अभी तक।
ਤੇ ਫਿਰ ਨਾ ਖਾਓ ਨਾ, ਤੇ ਫਿਰ ਨਾ ਖਾਓ ਨਾ।
मैं एक चीज बताना चाहता हूँ वीर को, बहुत अच्छा लगा मेरे को ये इंटरव्यू।
ਤੇ ਫਿਰ
मैं रोमन कैथोलिक फैमिली में बर्थ लिया है, मेरे घर में वैष्णो खाना बना ही नहीं है। सीधी बात, मैं मेरे गुरु घर का जो लंगर प्रसाद है वो मैं छकता है सिर्फ वेज में, बस। बाकी मैं बाहर वैष्णो ढाबे पे जाता ही नहीं है। इसमें कुछ आपत्ति है भाई, मैं कुछ नहीं कर सकता, क्योंकि जब मैंने अमृत छका।
ਹੁਣ ਤੁਸੀਂ ਦੇਖੋ, ਇਹ ਬਹਿਰੂਪੀਆ ਕਹਿ ਰਿਹਾ ਕਿ ਇਹਨੇ ਸਿਰ ਦੇ ਉੱਤੇ ਦਮਾਲਾ ਆ, ਕਿਰਪਾਨ ਪਾਈ, ਸ੍ਰੀ ਸਾਹਿਬ ਪਾਇਆ ਹੋਇਆ ਵਾ ਤੇ ਚੋਲਾ ਪਾਇਆ, ਨਿਹੰਗ ਸਿੰਘਾਂ ਦਾ ਜਿਹੜਾ ਚੋਲਾ ਆ, ਸ਼ਸਤਰ ਪਾਏ ਹੋਏ ਆ, ਤੇ ਉਹਦੇ ਵਿੱਚ ਦੇਖੋ ਇਹ ਕੀ ਪ੍ਰਚਾਰ ਕਰ ਰਿਹਾ ਮੀਡੀਆ ਦੇ ਮੂਹਰੇ ਬੈਠ ਕੇ। ਪ੍ਰਚਾਰ ਕੀ ਕਰ ਰਿਹਾ ਇਹ ਕਿ ਸਿੱਖ ਧਰਮ ਦੇ ਵਿੱਚ ਕੋਈ ਮਨਾਹੀ ਨਹੀਂ ਜੀ, ਚਾਹੇ ਮੁਰਗਾ ਖਾਓ ਤੇ ਚਾਹੇ ਮੱਛੀ ਖਾਓ। ਮਤਲਬ ਠੀਕ ਆ, ਜੇ ਤੁਸੀਂ ਖਾਂਦੇ ਆ ਤੇ ਤੁਹਾਡਾ ਉਹਨੂੰ ਖਾਈ ਜਾਓ, ਜਿੱਦਾਂ ਵੀ ਤੁਸੀਂ ਲੁਕ ਛਿਪ ਕੇ ਖਾਂਦੇ ਤੇ ਖਾਈ ਜਾਓ, ਪਰ ਇਸ ਤਰੀਕੇ ਦੇ ਨਾਲ ਤੁਸੀਂ ਮਤਲਬ ਲੋਕਾਂ ਨੂੰ ਗੁੰਮਰਾਹ ਕਰਦੇ ਪਏ, ਮਤਲਬ ਲੋਕਾਂ ਨੂੰ ਇਸ ਪਾਸੇ ਲਾਉਂਦੇ ਪਏ। ਜਿਹੜੀ ਅੱਜ ਦੀ ਜਵਾਨੀ ਸਾਡੀ ਪੰਜਾਬ ਦੀ, ਬਹੁਤ ਸਾਰੇ ਸਾਡੇ ਪੰਜਾਬ ਦੇ ਛੋਟੀਆਂ ਉਮਰਾਂ ਦੇ ਨੌਜਵਾਨ ਆ ਜਿਨ੍ਹਾਂ ਨੇ ਅੱਜ ਸ਼ਸਤਰ ਪਾਏ ਆ, ਸਿਰ ਤੇ ਦਮਾਲੇ ਸਜਾਏ ਆ, ਉਹ nahang singh ਬਾਣੇ ਪਾਏ ਹੋਏ ਆ, ਪਰ ਉਹ ਮੀਟ ਮੱਛੀ ਨਹੀਂ ਖਾਂਦੇ। ਪਰ ਇਹੋ ਜਿਹੇ ਲੋਕ ਕੀ, ਇਹ ਲੋਕ, ਇਹ ਬੰਦਾ ਇਹ ਪ੍ਰਚਾਰ ਕਰਦਾ ਪਿਆ, ਮਤਲਬ ਸਿੱਖ ਧਰਮ ਨੂੰ ਬਦਨਾਮ ਕਰਦਾ ਪਿਆ, ਇਸ ਚੋਲੇ ਨੂੰ ਬਦਨਾਮ ਕਰਦਾ ਪਿਆ, ਦਮਾਲੇ ਨੂੰ ਬਦਨਾਮ ਕਰਦਾ ਪਿਆ, ਸ੍ਰੀ ਸਾਹਿਬ ਨੂੰ ਬਦਨਾਮ ਕਰਦਾ ਪਿਆ ਕਿ ਜਿਸ ਤਰੀਕੇ ਨਾਲ ਮਰਜ਼ੀ ਤੁਸੀਂ ਬੱਕਰਾ ਖਾਓ ਤੇ ਮੱਛੀ ਖਾਓ ਤੇ ਚਾਹੇ ਮੁਰਗਾ ਖਾਓ। ਮਤਲਬ ਇਸ ਤਰੀਕੇ ਦੀਆਂ ਦਲੀਲਾਂ ਜਿਹੜੀਆਂ ਤੁਸੀਂ ਨੈੱਟ ਦੇ ਉੱਤੇ ਬਹਿ ਕੇ ਦੇਣੀਆਂ, ਕਿਤੇ ਨਾ ਕਿਤੇ ਇਹਦੇ ਉੱਤੇ ਸਾਡੇ ਜਿਹੜੇ ਸਿੱਖ ਧਰਮ ਦੇ ਆਗੂ ਆ, ਉਹਨਾਂ ਨੂੰ ਇਹਦੇ ਉੱਤੇ ਜਿਹੜਾ ਐਕਸ਼ਨ ਲੈਣ ਦੀ ਲੋੜ ਆ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਦੇਖਾਂਗੇ ਕਿ ਜਿਨ੍ਹਾਂ ਨੇ ਸਿਰ ਦੇ ਉੱਤੇ ਦਮਾਲੇ ਸਜਾਏ ਹੋਏ ਆ, ਜਿਹੜਾ ਚੋਲਾ ਸਾਹਿਬ ਪਾਇਆ ਹੋਇਆ ਵਾ, ਸ੍ਰੀ ਸਾਹਿਬ ਪਾਇਆ ਹੋਊਗਾ, ਤੇ ਉਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਹਾਤਿਆਂ ਤੇ ਬੈਠੇ ਵੀ ਦੇਖਣਗੇ। ਤੁਸੀਂ ਦੇਖਿਓ ਕਿ ਜਿਹੜੇ ਤਰੀਕੇ ਦਾ ਇਹ ਪ੍ਰਚਾਰ ਹੋ ਰਿਹਾ ਨਾ, ਇਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਕਿ ਇਹ ਬੰਦੇ ਹਾਤਿਆਂ ਤੇ ਬੈਠਣਗੇ, ਇਹ ਚੋਲਾ ਪਾ ਕੇ, nahang singh ਦਾ ਬਾਣਾ ਪਾ ਕੇ, ਦਮਾਲੇ ਸਜਾ ਕੇ, ਸ੍ਰੀ ਸਾਹਿਬ ਸਜਾ ਕੇ ਇਹ ਲੋਕ ਆਉਣ। ਉਹ ਸਮਾਂ ਦੂਰ ਨਹੀਂ ਕਿ ਜਿਹੜੇ ਤਰੀਕੇ ਦੇ ਨਾਲ ਇਹ ਬਹਿਰੂਪੀਆ ਪ੍ਰਚਾਰ ਕਰ ਰਿਹਾ, ਇਹ ਇਕੱਲਾ ਨਹੀਂ ਪ੍ਰਚਾਰ ਕਰ ਰਿਹਾ, ਹੋਰ ਬਹੁਤ ਸਾਰੇ ਲੋਕ ਆ ਜਿਹੜੇ ਇਦਾਂ ਦਾ ਪ੍ਰਚਾਰ ਕਰ ਰਹੇ ਆ ਸਿਰਫ ਆਪਣੀ ਜੀਭ ਦੇ ਸਵਾਦ ਲਈ। ਸਿਰਫ ਇਹਨਾਂ ਦਾ ਖਾਣ ਨੂੰ ਆਪਣਾ ਦਿਲ ਕਰਦਾ ਕਿ ਅਸੀਂ ਮੀਟ, ਮੱਛੀ, ਮੁਰਗਾ, ਬੱਕਰਾ ਖਾਈਏ, ਪਰ ਸਿਰਫ ਇੱਕ ਮਤਲਬ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਇਸ ਤਰੀਕੇ ਦੇ ਨਾਲ ਕਿ ਜੀ ਮੈਨੂੰ ਤਾਂ ਪੰਜ ਪਿਆਰਿਆਂ ਨੇ ਰੋਕਿਆ ਹੀ ਨਹੀਂ ਸੀ, ਮੈਨੂੰ ਤਾਂ ਪੰਜ ਪਿਆਰਿਆਂ ਨੇ ਕਿਹਾ ਸੀ ਵੀ ਤੂੰ ਖਾ ਸਕਦਾ ਆ। ਮਤਲਬ ਇਸ ਤਰੀਕੇ ਦੇ ਨਾਲ ਜਿਹੜਾ ਇਹ ਬੰਦਾ ਨੈਟ ਦੇ ਤੇ, ਉਹੋ ਜਿਹੇ ਲੋਕ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਇਹਨਾਂ ਦੀਆਂ ਇੰਟਰਵਿਊ ਲੈਂਦੇ ਆ।
मैं मेरे पंच प्यारों का आज्ञा लिया है, मेरे पंच प्यारों को मैंने बोला है कि मेरे को क्या छकना है, क्या नहीं छकना है, वो मैंने आज्ञा लेके ही मैंने छका है।
ਪੰਜ ਪਿਆਰਿਆਂ ਨੂੰ ਪੁੱਛਿਆ ਸੀ ਕਿ ਮੱਛੀ ਛਕ?
हाँ, मच्छी छक सकते हैं अपन, मुर्गे अपन काजी बोलते हैं, झटकाते हैं बकरे को। मैं तो जिस दिन अमृत छका उसी दिन मैंने एक पूरा कड़कनाथ छक लिया था मैंने।
ਤੁਸੀਂ ਦੇਖੋ ਵੀ, ਇਹ ਬੰਦਾ ਕਹਿੰਦਾ ਕਿ ਮੈਨੂੰ ਪੰਜ ਪਿਆਰਿਆਂ ਨੇ ਪਰਮਿਸ਼ਨ ਦੇ, ਮੈਂ ਪੰਜ ਪਿਆਰਿਆਂ ਦੀ ਪਰਮਿਸ਼ਨ ਦੇ ਨਾਲ ਮੁਰਗਾ ਖਾਨਾ ਆ, ਮੱਛੀ ਖਾਨਾ ਆ, ਬੱਕਰਾ ਖਾਨਾ ਆ। ਪਰ ਅੱਜ ਤੱਕ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਭੈਣਾਂ ਭਰਾਵਾਂ ਨੇ, ਬਹੁਤ ਸਾਰੇ ਸਾਡੇ ਰਿਸ਼ਤੇਦਾਰਾਂ ਨੇ ਜਿਹੜਾ ਅੰਮ੍ਰਿਤ ਛਕੇ ਹੋਏ ਆ, ਪਰ ਉਹਨਾਂ ਨੇ ਨਹੀਂ ਕਦੇ ਵੀ ਸਾਨੂੰ ਦੱਸਿਆ, ਉਹਨਾਂ ਨੇ ਕਦੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਵੀ ਸਾਨੂੰ ਪੰਜ ਪਿਆਰਿਆਂ ਨੇ ਕਿਹਾ ਵੀ, ਕਿਉਂਕਿ ਇਹਨੂੰ ਸਪੈਸ਼ਲ ਕਿਹਾ, ਇਹ ਬਹਿਰੂਪੀਏ ਨੂੰ ਸਪੈਸ਼ਲ ਕਿਹਾ, ਕਿਉਂਕਿ ਇਹ ਪੰਜ ਪਿਆਰੇ ਉਹਨਾਂ ਨੂੰ ਹੀ ਕਹਿੰਦੇ ਆ ਵੀ ਜਿਨ੍ਹਾਂ ਲੋਕਾਂ ਦੀ ਆਪਦੀ ਜੀਭ ਮੂਤਦੀ ਹੁੰਦੀ ਆ। ਮਤਲਬ ਇਸ ਤਰੀਕੇ ਦੇ ਨਾਲ ਪੰਜ ਪਿਆਰਿਆਂ ਨੂੰ ਬਦਨਾਮ ਕੀਤਾ ਜਾ ਰਿਹਾ, ਸਿੱਖੀ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਇਹ ਜਿਹੜਾ ਦਮਾਲਾ ਸਜਾਇਆ, ਸ੍ਰੀ ਸਾਹਿਬ ਸਜਾਇਆ ਵਾ, ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਸਿੱਖ ਕੌਮ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ, ਇਹਦੇ ਉੱਤੇ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਐਕਸ਼ਨ ਲੈਣ ਦੀ ਲੋੜ ਆ, ਕਿਉਂਕਿ ਇਹ ਲੋਕ ਸਭ ਕੁਝ ਖਾਂਦੇ ਹੋਣਗੇ, ਕਿਉਂਕਿ ਇਹ ਹੁਣ ਸ਼ਰਾਬ ਦਾ ਨਾਂ ਨਹੀਂ ਲੈਂਦੇ। ਸ਼ਰਾਬ ਵੀ ਪੀਂਦਾ ਹੋਊਗਾ 100% ਇਹ ਬੰਦਾ, ਇਹਦੇ ਬਾਡੀ ਦੇ ਟੈਸਟ ਕੀਤੇ ਜਾਣ ਤੇ ਇਹ ਬੰਦਾ 100% ਸ਼ਰਾਬ ਵੀ ਪੀਂਦਾ ਹੋਊਗਾ। ਕਿਉਂਕਿ ਜਿਹੜਾ ਬੰਦਾ ਕਹਿ ਸਕਦਾ ਜਿਹਦੇ ਵਿੱਚ ਜੀਵ ਹੱਤਿਆ ਆ, ਜਿਹੜਾ ਆਪਾਂ ਕਿਸੇ ਦੀ ਜਾਨ ਲੈ ਕੇ, ਚਾਹੇ ਉਹ ਮੁਰਗਾ ਆ, ਚਾਹੇ ਮੱਛੀ ਆ, ਚਾਹੇ ਬੱਕਰਾ ਆ, ਇੱਕ ਜੀਵ ਹੱਤਿਆ, ਆਪਾਂ ਇੱਕ ਜ਼ਿੰਦਗੀ ਅਗਲੇ ਦੀ ਕਿਸੇ ਨੂੰ ਜਾਨੋਂ ਮਾਰ ਕੇ ਆਪਣੀ ਜੀਭ ਦਾ ਸਵਾਦ ਪੂਰਾ ਕਰਨਾ, ਤੇ ਫਿਰ ਜਿਹੜੀ ਸ਼ਰਾਬ ਆ ਉਹਦੇ ਵਿੱਚ ਤੇ ਫਿਰ ਪਾਪ ਹੈ ਹੀ ਕੋਈ ਨਹੀਂ। ਕਿੱਦਾਂ ਨਹੀਂ ਇਹ ਲੋਕ ਇਹ ਸ਼ਰਾਬ ਨਹੀਂ ਪੀਂਦੇ ਹੋਣਗੇ? ਸੋ ਇਸ ਕਰਕੇ ਇਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਵੀ ਥੋੜ੍ਹੀ ਬਹੁਤ ਸ਼ਰਮ ਆਉਣੀ ਚਾਹੀਦੀ ਜਿਨ੍ਹਾਂ ਨੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਤੇ ਇਹੋ ਜਿਹੇ ਲੋਕਾਂ ਦੀਆਂ ਇੰਟਰਵਿਊ ਕਰਦੇ ਆ। ਪਰ ਕਿਤੇ ਨਾ ਕਿਤੇ ਇਸ ਇੰਟਰਵਿਊ ਦੇ ਵਿੱਚ ਜੇ ਜਿੱਥੇ ਲੋਕਾਂ ਦੇ ਨੈਗੇਟਿਵ ਕਮੈਂਟ ਆਉਣਗੇ ਇਹਦੇ ਖਿਲਾਫ, ਪਰ ਉਹਦੇ ਨਾਲ ਨਾਲ ਬਹੁਤ ਸਾਰੇ ਉਹ ਛੋਟੀਆਂ ਉਮਰਾਂ ਦੇ ਨੌਜਵਾਨ ਜਿਨ੍ਹਾਂ ਨੇ ਅੰਮ੍ਰਿਤ ਛਕੇ ਹੋਏ ਆ, ਬਾਣਾ ਪਾਇਆ ਹੋਇਆ ਵਾ, ਅੱਜ ਉਹ ਕਿਸੇ ਵੀ ਮੀਟ ਮੱਛੀ ਨੂੰ ਹੱਥ ਨਹੀਂ ਲਾਉਂਦੇ, ਪਰ ਇਹੋ ਜਿਹੇ ਲੋਕਾਂ ਦੀਆਂ ਆਹ ਜਿਹੜੀਆਂ ਸਪੀਚਾਂ ਸੁਣ ਕੇ, ਇਹੋ ਜਿਹੇ ਲੋਕਾਂ ਦੀਆਂ ਇੰਟਰਵਿਊ ਸੁਣ ਕੇ ਉਹ ਜ਼ਰੂਰ ਉਹਨਾਂ ਦੇ ਵਿੱਚ ਇਹੋ ਜਿਹੀ ਜਿਹੜੀ ਵਿਚਾਰ ਚੱਲਿਆ ਕਰੂਗੀ। ਤੇ ਫਿਰ ਜੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਖਾਂਦਾ ਹੋਊਗਾ ਤੇ ਉਹ ਕਹੂਗਾ ਕਿ ਯਾਰ ਇੱਥੇ ਤੇ ਸਾਰੇ ਆ ਤਾਂ ਪੰਜ ਪਿਆਰਿਆਂ ਨੇ, ਆ ਦੇਖੋ ਤੁਸੀਂ ਆ ਇੰਟਰਵਿਊ ਸੁਣ ਲਓ, ਇਹ ਤਾਂ ਪੰਜ ਪਿਆਰੇ ਕਹਿ ਰਹੇ ਵੀ ਤੁਸੀਂ ਜਿੱਦਾਂ ਮਰਜ਼ੀ ਖਾ ਸਕਦੇ ਆ। ਮਤਲਬ ਇਹ ਕਿਤੇ ਨਾ ਕਿਤੇ ਸਾਡੇ ਜਿਹੜੇ ਸਿੱਖ ਧਰਮ ਆ, ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ, ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ। ਸੋ ਇਹਦੇ ਉੱਤੇ ਜਿਹੜੀਆਂ ਸਾਡੀਆਂ ਮਹਾਨ ਸ਼ਖਸੀਅਤਾਂ ਸਿੱਖ ਕੌਮ ਦੀਆਂ, ਉਹਨਾਂ ਨੂੰ ਜ਼ਰੂਰਤ ਆ ਕਿ ਇਹੋ ਜਿਹੇ ਬਹਿਰੂਪੀਆਂ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਆ, ਕਿਉਂਕਿ ਸਭ ਤੋਂ ਵੱਡੀ ਗੱਲ ਸਾਡੇ ਪੰਜਾਬ ਦੇ ਲੋਕਾਂ ਦੀ, ਸਾਡੇ ਸਿੱਖ ਪੰਥ ਦੀ, ਕਿ ਜਦੋਂ ਕੋਈ ਬਾਹਰਲੀ ਦੂਜੀ ਕਮਿਊਨਿਟੀ ਦਾ ਬੰਦਾ ਆ ਕੇ ਬਾਣਾ ਪਾਉਂਦਾ ਨਾ, ਤਾਂ ਉਹਨੂੰ ਇੰਨੀ ਕੁ ਹਵਾ ਦਿੱਤੀ ਜਾਂਦੀ, ਇੰਨਾ ਕੁ ਮਹੱਤਵ ਦਿੱਤਾ ਜਾਂਦਾ ਕਿ ਉਹਨੂੰ ਬੰਦੇ ਨੂੰ ਹਵਾ ਦੇ ਵਿੱਚ ਚੱਕ ਲਿਆ ਜਾਂਦਾ ਆ, ਇੰਨਾ ਕੁ ਮਾਨ ਸਨਮਾਨ ਜਿਹੜਾ ਦਿੱਤਾ ਜਾਂਦਾ। ਪਰ ਜਦੋਂ ਸਾਡੇ ਆਪਣੇ ਹੀ ਜਿਹੜੇ ਸਾਡੇ ਨੌਜਵਾਨ ਲੋਕ ਆ, ਜਿਹੜੇ ਸਾਡੇ ਸਿੱਖ ਧਰਮ ਦੇ ਨਾਲ ਜੁੜੇ ਹੋਏ ਲੋਕ ਆ, ਜਦੋਂ ਉਹ ਨੌਜਵਾਨ ਗਲਤ ਰਸਤੇ ਤੋਂ ਭਟਕ ਕੇ ਸਹੀ ਸਹੀ ਰਸਤੇ ਤੇ ਆਉਂਦੇ ਆ, ਜਦੋਂ ਉਹ ਕਿਤੇ ਬਾਣਾ ਪਾ ਲੈਣ, ਅੰਮ੍ਰਿਤ ਪਾਨ ਕਰ ਲੈਣ, ਤੇ ਫਿਰ ਉਹਨਾਂ ਨੂੰ ਤਾਨੇ ਦੇ ਕੇ ਮਾਰਿਆ ਜਾਂਦਾ। ਆਂਢੀ ਗੁਆਂਢੀ ਜਿਹੜੇ ਤਾਨੇ ਮਿਹਣੇ ਮਾਰਦੇ ਆ ਕਿ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਭਾਈ ਜੀ, ਪਹਿਲਾਂ ਤੇ ਇਹਨੇ ਕੋਈ ਡੱਡੀ ਮੱਛੀ ਨਹੀਂ ਛੱਡੀ ਤੇ ਹੁਣ ਇਹ ਵੱਡਾ ਸੰਤ ਬਣ ਗਿਆ, ਚੋਲੇ ਪਾ ਲਏ। ਮਤਲਬ ਆਹ ਚੀਜ਼ਾਂ ਕਹਿ ਕੇ ਜਿਹੜਾ ਜਲੀਲ ਕੀਤਾ ਜਾਂਦਾ ਆ। ਪਰ ਜਦੋਂ ਬਾਹਰੋਂ ਕੋਈ ਬਹਿਰੂਪੀਆ ਦੂਸਰੇ ਧਰਮ ਤੋਂ ਆਉਂਦਾ ਆ ਤੇ ਉਹਨੂੰ ਜਿਹੜਾ ਇੰਨਾ ਮਾਨ ਸਨਮਾਨ ਦਿੱਤਾ ਜਾਂਦਾ, ਉਹਦਾ ਇੰਨਾ ਦਿਮਾਗ ਖਰਾਬ ਹੋ ਜਾਂਦਾ, ਤੇ ਫਿਰ ਉਹ ਸਾਡੇ ਸਿੱਖ ਧਰਮ ਦੇ ਜਿਹੜਾ ਇਤਿਹਾਸ ਆ, ਉਹਨੂੰ ਇਸ ਤਰੀਕੇ ਦੇ ਨਾਲ ਚੈਨਲਾਂ ਤੇ ਬਹਿ ਕੇ ਤੋੜ ਮਰੋੜ ਕੇ ਪੇਸ਼ ਕਰਦਾ। ਪਰ ਕਿਤੇ ਨਾ ਕਿਤੇ ਇਹ ਦੁਖਦਾਈ ਵੀ ਆ ਔਰ ਸਿੱਖ ਕੌਮ ਲਈ ਇਹ ਜਿਹੜਾ ਆਉਣ ਵਾਲਾ ਸਮਾਂ ਇਹ ਖਤਰਨਾਕ ਵੀ ਆ। ਸੋ ਇਸ ਕਰਕੇ ਅਜਿਹੇ ਜਿਹੜੇ ਬਹਿਰੂਪੀਏ ਆ, ਸਾਡੇ ਸਿੱਖ ਸ਼ਖਸੀਅਤਾਂ ਜਿਹੜੀਆਂ, ਉਹਨਾਂ ਨੂੰ ਚਾਹੀਦਾ ਕਿ ਅਜਿਹੇ ਜਿਹੜੇ ਬਹਿਰੂਪੀਏ, ਇਹਨਾਂ ਦੇ ਉੱਤੇ ਸਖਤੀ ਦੇ ਨਾਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜੇ ਇਹਨਾਂ ਦੇ ਪਾਏ ਹੋਏ ਜਿਹੜੇ ਬਾਣੇ ਆ, ਕਕਾਰ ਵਾ, ਉਹ ਲੁਹਾ ਲੈਣੇ ਚਾਹੀਦੇ ਆ, ਕਿਉਂਕਿ ਇਹ ਲੋਕ ਕਕਾਰ ਪਾਉਣ ਦੇ ਹੱਕਦਾਰ ਨਹੀਂ ਗੇ। ਸੋ ਇਸ ਕਰਕੇ ਇਹਨਾਂ ਦੇ ਕਕਾਰ ਲੁਹਾ ਲੈਣੇ ਚਾਹੀਦੇ ਆ।